ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ ਸਾਰੇ ਠੀਕ ਠਾਕ? ਸਾਡੇ ਪੁੱਤਰ ਜੀ ਰੋਟੀ ਖਾ ਰਹੇ।
ਹੈਲੋ।
ਰੋਟੀ ਵੇਖੋ, ਫੋਨ ਲਾ ਕੇ ਖਾਣ ਡਿਆ, ਫੋਨ ਨਾਲ ਲਾਇਆ ਤੇ ਨਾਲ ਰੋਟੀ ਚੱਲਣ ਡਈ। ਰੋਟੀ ਖਾਣ ਦੇ ਤਰੀਕੇ ਵੇਖੋ ਇਹਦੇ। ਅਸੀਂ ਲੈਪਟਾਪ ਲਾ ਕੇ ਬੈਠੇ ਆ। Karman, ਫੋਨ ਤੋਂ ਬਿਨਾਂ ਰੋਟੀ ਖਾਧੀ ਜਾਂਦੀ?
ਮੈਂ ਉੱਥੇ ਟੀਵੀ ਦੇਖਣ ਦੀ ਅੰਦਰ ਮੇਰੀ ਰੋਟੀ ਚੁੱਕੀ ਜਾਂਦੇ, ਹੁਣ ਮੈਂ ਇੱਥੇ ਆਇਆ।
ਹੂੰ।
ਕਿਹੜੀ ਲਾਉਣਾ ਯਾਰ?
ਕੀ ਬਣਾਇਆ?
ਦਾਲ।
ਹੂੰ। ਬਹੁਤ ਸਵਾਦ ਬਣੀ ਦਾਲ। ਹੋਰ Karman?
ਧਨੀਆ ਵੀ ਪਾਇਆ ਨਾ ਵਿੱਚ।
ਹੂੰ।
ਸ਼ਾਂਤੇ ਰਾਤੋਂ ਰਾਤੋਂ ਆਏ।
Karman, ਸਿਰ ਤੇ ਪਟਕਾ ਬੰਨ੍ਹ ਲਿਆ ਕਰ ਪੁੱਤ।
ਨਹੀਂ ਯਾਰ।
ਆ ਸਾਡਾ ਰੂਮ ਆ, ਸਾਡਾ ਪੁੱਤਰ Karman Singh ਰੋਟੀ ਪਾਣੀ ਦੀ ਸੇਵਾ ਕਰਨ ਡਏ ਆ। Karman, ਫਿਰ ਤੇਰਾ ਦਾਖਲਾ ਕਰਾ ਦਈਏ ਯਾਰ ਸਵੇਰੇ, ਹਨਾ?
ਕਿੱਥੇ?
ਸਕੂਲੇ ਹੀ, ਹੋਰ ਕਿੱਥੇ?
ਹਮ।
ਟਾਈਮ ਵਾਹਵਾ ਹੋ ਗਿਆ ਤੇਰਾ, ਐਡਮਿਸ਼ਨ ਕਰਾਈਏ ਤੇਰੀ, ਹਨਾ?
ਮੰਮਾ, ਹਾਂਜੀ, ਇਹ ਪਾਣੀ ਲਿਆਓ।
ਆਪੇ ਲੈ ਆਓ। ਹਾਂ Karman, ਕਿਹੜੇ ਸਕੂਲ ਦਾਖਲਾ ਕਰਾਈਏ ਫਿਰ ਤੇਰਾ?
ਮੈਂ ਰੋਟੀ ਖਾਂਦੀ ਹਾਂ। ਜਿਹੜੇ ਮਰਜ਼ੀ ਕਰਾਓ।
ਕਿਹੜੇ ਕਰਾਈਏ ਫਿਰ ਵੀ?
ਮੈਂ ਕਹਿਣਾ ਜਿਹੜੇ ਮਰਜ਼ੀ ਕਰਾ ਲਓ।
ਉਸੇ 'ਚ ਕਰਾ ਦਈਏ ਪਹਿਲੇ ਵਾਲੇ 'ਚ ਹੀ?
ਨਹੀਂ ਯਾਰ।
ਕਿਉਂ?
ਨਹੀਂ।
ਮਾਮਾ, ਕਿੱਡਾ ਵਧੀਆ ਸਕੂਲ ਤੇਰਾ।
ਨਹੀਂ, ਉਹ ਬੁਖਾਰ ਹੀ ਬਹੁਤ ਆ।
ਚਲ ਠੀਕ ਆ, ਵੇਖਣਾ ਫਿਰ ਮੈਂ ਦੂਜੇ ਸਕੂਲ ਵੇਖਨੇ ਆ, ਠੀਕ ਹੈ। ਅਸੀਂ ਬਣਾਈ ਅੱਜ ਦਾਲ, Karman Singh ਜੀ ਦਾਲ ਨਾਲ ਖਾ ਰਹੇ ਆ ਰੋਟੀ। ਚਲੋ ਠੀਕ ਹੈ ਜੀ, ਫਿਰ ਮਿਲਦੇ ਆ ਫਿਰ।
ਇੰਨਾ ਬਲੌਗ।
ਇੰਨਾ ਕੀ, ਇੰਨਾ ਕੁ ਬਣਾ ਲਈਏ। ਹੁਣ ਨਾਈਟ ਹੋਈ ਆ, ਫਿਰ ਸਵੇਰੇ ਫਿਰ ਅਸੀਂ ਵੱਡਾ ਬਲੌਗ ਬਣਾਵਾਂਗੇ ਜੀ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਫੋਲੋ ਕਰੋ ਪਲੀਜ਼, ਪਿਆਰ ਦਿਓ, ਤੁਹਾਡੇ ਪਿਆਰ ਦੀ ਸਾਨੂੰ ਲੋੜ ਆ। ਸਾਰਿਆਂ ਨੂੰ ਲਵ you, bye. Karman, bye ਕਰ ਦਿਓ ਸਾਰਿਆਂ ਨੂੰ।
ਬਾਏ।
ਇੱਦਾਂ ਪੁੱਤ, ਇੱਦਾਂ ਨਹੀਂ ਕਰੀਦਾ ਹੁੰਦਾ।
ਸਾਰਿਆਂ bye.
Love you.
Love you.